ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਭਾਰਤ ਇਤਿਹਾਸ ਦੇ ਸਭ ਤੋਂ ਮਹਾਨ ਸਾਮਰਾਜਾਂ ਵਿੱਚੋਂ ਇੱਕ ਸਾਮਰਾਜ ਮੋਰੀਆ ਸਾਮਰਾਜ ਬਾਰੇ। ਇਹ ਸਾਮਰਾਜ ਨਾ ਸਿਰਫ ਭਾਰਤ ਵਿੱਚ ਸਗੋਂ ਪੂਰੀ ਦੁਨੀਆ ਵਿੱਚ ਸਭ ਤੋਂ ਵੱਡਾ ਸਾਮਰਾਜ ਵਿੱਚ ਗਿਣਿਆ ਜਾਂਦਾ ਹੈ। ਇਸ ਦੀ ਸ਼ੁਰੂਆਤ ਚੰਦਰਗੁਪਤ ਮੋਰੀਆ ਨੇ ਕੀਤੀ ਅਤੇ ਇਸ ਦਾ ਸੋਨੇ ਦਾ ਯੁੱਗ ਅਸ਼ੋਕ ਮਹਾਨ ਦੇ ਸਮੇਂ ਆਇਆ। ਆਓ ਕਦਮ ਦਰ ਕਦਮ ਸਮਝੀਏ ਕਿ ਮੋਰੀਆ ਸਾਮਰਾਜ ਕਿਵੇਂ ਬਣਿਆ, ਕਿਵੇਂ ਵਧਿਆ ਅਤੇ ਕਿਵੇਂ ਖਤਮ ਹੋਇਆ। ਮੋਰੀਆ ਸਾਮਰਾਜ ਦੀ ਸਥਾਪਨਾ। ਸਮਾਂ ਸੀ ਲਗਭਗ 322 ਈਸਾ ਪੂਰਬ। ਨੰਦ ਵੰਸ਼ ਦੇ ਆਖਰੀ ਰਾਜਾ ਧਨਾਨੰਦ ਦੀ ਹਕੂਮਤ ਬਹੁਤ ਭ੍ਰਿਸ਼ਟ ਤੇ ਜ਼ਾਲਿਮ ਮੰਨੀ ਜਾਂਦੀ ਸੀ। ਉਸ ਸਮੇਂ ਚਾਣਕਿਆ ਨੇ ਨੰਦ ਵੰਸ਼ ਨੂੰ ਖਤਮ ਕਰਨ ਦੀ ਯੋਜਨਾ ਬਣਾਈ। ਚਾਣਕਿਆ ਨੂੰ ਇੱਕ ਜਵਾਨ ਲੜਕਾ ਮਿਲਿਆ, ਚੰਦਰਗੁਪਤ, ਜੋ ਸੂਰਬੀਰ, ਹੁਸ਼ਿਆਰ ਤੇ ਯੁੱਧ ਕਲਾਵਾਂ ਵਿੱਚ ਮਾਹਿਰ ਸੀ। ਚਾਣਕਿਆ ਦੀ ਸਿਆਣਪ ਤੇ ਚੰਦਰਗੁਪਤ ਦੀ ਤਾਕਤ ਨਾਲ ਨੰਦ ਵੰਸ਼ ਨੂੰ ਹਟਾ ਕੇ ਮੌਰੀਆ ਵੰਸ਼ ਦੀ ਸਥਾਪਨਾ ਕੀਤੀ ਗਈ। ਚੰਦਰਗੁਪਤ ਨੇ 322 ਈਸਵੀ ਪੂਰਬ ਵਿੱਚ ਮੌਰੀਆ ਵੰਸ਼ ਦੀ ਨੀਂਹ ਰੱਖੀ। ਉਸਨੇ ਮਗਧ ਯਾਨੀ ਕਿ ਪਾਟਲੀਪੁੱਤਰ ਨੂੰ ਰਾਜਧਾਨੀ ਬਣਾਇਆ। ਉਸ ਦੇ ਸਮੇਂ ਸਿਕੰਦਰ ਮਹਾਨ ਦੀ ਮੌਤ ਹੋ ਚੁੱਕੀ ਸੀ ਅਤੇ ਉਸਦੇ ਜਰਨੈਲ ਸੇਲਿਊਕਸ ਨਿਕੇਟਰ ਨੇ ਉੱਤਰੀ ਪੱਛਮੀ ਭਾਰਤ ਤੇ ਕਬਜ਼ਾ ਕੀਤਾ ਸੀ। ਚੰਦਰਗੁਪਤ ਨੇ ਉਸ ਨਾਲ ਯੁੱਧ ਕੀਤਾ। ਆਖਿਰਕਾਰ ਸੈਲਿਊਕਸ ਹਾਰ ਗਿਆ ਅਤੇ ਉਸਨੇ ਆਪਣੀ ਧੀ ਚੰਦਰਗੁਪਤ ਨਾਲ ਵਿਆਹ ਦਿੱਤੀ। ਇਸ ਤਰ੍ਹਾਂ ਚੰਦਰਗੁਪਤ ਨੇ ਉੱਤਰੀ ਭਾਰਤ ਤੋਂ ਅਫਗਾਨਿਸਤਾਨ ਤੱਕ ਆਪਣਾ ਸਾਮਰਾਜ ਫੈਲਾਇਆ। ਉਸਨੇ ਕੇਂਦਰੀ ਪ੍ਰਸ਼ਾਸਨ ਬਣਾਇਆ, ਜਿਸ ਵਿੱਚ ਮੰਤਰੀ ਮੰਡਲ, ਜਾਸੂਸੀ ਪ੍ਰਣਾਲੀ ਅਤੇ ਮਜ਼ਬੂਤ ਫੌਜ ਸ਼ਾਮਲ ਸੀ। ਅਖੀਰ ਵਿੱਚ ਚੰਦਰਗੁਪਤ ਨੇ ਜੈਨ ਧਰਮ ਅਪਣਾਇਆ ਅਤੇ ਜੀਵਨ ਦੇ ਆਖਰੀ ਸਾਲ ਕਰਨਾਟਕ ਵਿੱਚ ਤਿਆਗ ਵਾਲੇ ਜੀਵਨ ਵਿੱਚ ਬਿਤਾਏ। ਬਿੰਦੂਸਾਰ ਦਾ ਰਾਜ। ਚੰਦਰਗੁਪਤ ਤੋਂ ਬਾਅਦ ਉਸ ਦਾ ਪੁੱਤਰ ਬਿੰਦੂਸਾਰ ਰਾਜਾ ਬਣਿਆ। ਉਸ ਨੂੰ ਅੰਮ੍ਰਿਤਘਾਤਾ ਵੀ ਕਿਹਾ ਜਾਂਦਾ ਹੈ। ਉਸਨੇ ਸਾਮਰਾਜ ਨੂੰ ਦੱਖਣ ਵੱਲ ਵਧਾਇਆ, ਡੈਕਨ ਪਠਾਰ ਦੇ ਕਈ ਇਲਾਕਿਆਂ ਤੇ ਕਬਜ਼ਾ ਕੀਤਾ। ਉਸ ਦੇ ਸਮੇਂ ਮੌਰੀਆ ਸਾਮਰਾਜ ਲਗਭਗ ਪੂਰੇ ਭਾਰਤ ਤੇ ਫੈਲ ਚੁੱਕਾ ਸੀ। ਤਾਮਿਲਨਾਡੂ ਦੇ ਕੁਝ ਰਾਜ ਸੁਤੰਤਰ ਰਹੇ। ਸੋਨੇ ਦਾ ਯੁੱਗ ਕਿਹਾ ਜਾਂਦਾ ਸੀ? ਆਓ ਜਾਣੀਏ। ਬਿੰਦੂਸਾਰ ਤੋਂ ਬਾਅਦ ਉਸ ਦਾ ਪੁੱਤਰ ਅਸ਼ੋਕ ਰਾਜਾ ਬਣਿਆ। ਸ਼ੁਰੂ ਵਿੱਚ ਅਸ਼ੋਕ ਬਹੁਤ ਬਹੁਤ ਕਠੋਰ ਰਾਜਾ ਮੰਨਿਆ ਜਾਂਦਾ ਸੀ। ਉਸ ਦਾ ਸਭ ਤੋਂ ਵੱਡਾ ਯੁੱਧ ਸੀ ਕਲਿੰਗ ਦਾ ਯੁੱਧ, 261 ਈਸਾ ਪੂਰਬ। ਇਸ ਯੁੱਧ ਵਿੱਚ ਲੱਖਾਂ ਲੋਕ ਮਾਰੇ ਗਏ। ਇਤਿਹਾਸਕਾਰ ਲਿਖਦੇ ਹਨ, ਲਗਭਗ 1 ਲੱਖ ਮੌਤਾਂ ਤੇ 1.5 ਲੱਖ ਕੈਦ ਬਣਾ ਲਏ ਗਏ। ਕਲਿੰਗਾ ਯੁੱਧ ਦੇ ਬਾਅਦ ਅਸ਼ੋਕ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ ਸੀ। ਉਸਨੇ ਬੁੱਧ ਧਰਮ ਅਪਣਾਇਆ ਅਤੇ ਅਹਿੰਸਾ ਧਰਮ ਤੇ ਦਇਆ ਦਾ ਰਾਹ ਚੁਣਿਆ। ਉਸਨੇ ਆਪਣੇ ਰਾਜ ਵਿੱਚ ਧਰਮ ਨਿਯੁਕਤ ਕੀਤੇ, ਜੋ ਲੋਕਾਂ ਨੂੰ ਨੈਤਿਕਤਾ ਸਿਖਾਉਂਦੇ ਸਨ। ਉਸ ਦੇ ਸਮੇਂ ਸਾਰਨਾਥ ਦਾ ਸ਼ੇਰ ਸੰਕੇਤ, ਜੋ ਅੱਜ ਭਾਰਤ ਦਾ ਰਾਸ਼ਟਰੀ ਚਿੰਨ੍ਹ ਹੈ, ਬਣਾਇਆ ਗਿਆ। ਅਸ਼ੋਕ ਦੇ ਸਿਰਲੇਖ ਤੇ ਫਰਮਾਨ ਅੱਜ ਵੀ ਪੱਥਰਾਂ ਤੇ ਸਤੰਭਾਂ ਤੇ ਮਿਲਦੇ ਹਨ। ਉਸਨੇ ਬੁੱਧ ਧਰਮ ਦਾ ਪ੍ਰਚਾਰ ਸ਼੍ਰੀਲੰਕਾ, ਮਿਸਰ, ਯੂਨਾਨ, ਬਰਮਾ, ਅਫਗਾਨਿਸਤਾਨ ਵਿੱਚ ਭੇਜਿਆ। ਉਸ ਦੇ ਸ਼ਾਸਨ ਹੇਠ ਮੌਰੀਆ ਸਾਮਰਾਜ ਆਪਣੀ ਸਭ ਤੋਂ ਵੱਡੀ ਹੱਦ ਤੇ ਸੀ। ਭਾਰਤ ਦਾ ਸਭ ਤੋਂ ਵੱਡਾ ਜ਼ਮੀਨੀ ਸਾਮਰਾਜ ਸੀ। ਅਸ਼ੋਕ ਤੋਂ ਬਾਅਦ ਦਾ ਸਮਾਂ ਆਓ ਜਾਣੀਏ। ਅਸ਼ੋਕ ਦੀ ਮੌਤ 332 ਈਸਾ ਪੂਰਬ ਵਿੱਚ ਹੋਈ। ਉਸ ਦੇ ਬਾਅਦ ਸਾਮਰਾਜ ਹੌਲੀ-ਹੌਲੀ ਕਮਜ਼ੋਰ ਹੋ ਗਿਆ। ਉਸ ਦੇ ਉੱਤਰਾਧਿਕਾਰੀ ਕਮਜ਼ੋਰ ਸਾਬਤ ਹੋਏ। ਕੇਂਦਰੀ ਸ਼ਕਤੀ ਘਟ ਗਈ ਅਤੇ ਸੂਬੇ ਆਪਣੇ ਆਪ ਨੂੰ ਸੁਤੰਤਰ ਘੋਸ਼ਿਤ ਕਰਨ ਲੱਗ ਪਏ। ਆਖਰੀ ਮੌਰੀਆ ਰਾਜਾ ਸੀ ਬਿੰਦਰਥ ਮੌਰੀਆ। ਉਸ ਨੂੰ ਉਸ ਦਾ ਸੈਨਾਪਤੀ ਪੁਸ਼ਪਾਮਿੱਤਰ ਸੁੰਗ ਨੇ 185 ਈਸਾ ਪੂਰਬ ਵਿੱਚ ਮਾਰ ਕੇ ਸ਼ੁੰਗ ਵੰਸ਼ ਦੀ ਸਥਾਪਨਾ ਕੀਤੀ। ਮੋਰੀਆ ਸਾਮਰਾਜ ਦੀ ਖਾਸ ਵਿਸ਼ੇਸ਼ਤਾਵਾਂ ਆਓ ਜਾਣੀਏ। ਪ੍ਰਸ਼ਾਸਨ ਚਾਣਕਿਆ ਦੇ ਅਰਥਸ਼ਾਸਤਰ ਦੇ ਆਧਾਰ ਤੇ ਬਣਿਆ ਸੀ ਮੋਰੀਆ ਸਾਮਰਾਜ। ਫੌਜ ਉਸ ਸਮੇਂ ਦੁਨੀਆ ਦੀ ਸਭ ਤੋਂ ਵੱਡੀ ਸਥਾਈ ਫੌਜ ਮੰਨੀ ਜਾਂਦੀ ਸੀ। ਧਰਮ ਸ਼ੁਰੂ ਵਿੱਚ ਬ੍ਰਾਹਮਣ ਧਰਮ, ਪਰ ਬਾਅਦ ਵਿੱਚ ਬੁੱਧ ਧਰਮ ਦਾ ਵੱਡਾ ਪ੍ਰਚਾਰ ਹੋਇਆ। ਕਲਾ ਤੇ ਸਾਂਚੀ, ਸਾਰਨਾਥ, ਅਮਰਾਵਤੀ ਅਤੇ ਸਤੰਭ ਤੇ ਸਬੂਤ ਬਣਾਏ ਗਏ। ਖੇਤੀਬਾੜੀ, ਵਪਾਰ ਅਤੇ ਸਿੱਕਿਆਂ ਦੇ ਸਿਸਟਮ ਨਾਲ ਭਰਪੂਰ ਤਾਕਤਵਰ ਸਨ। ਮੋਰੀਆ ਸਾਮਰਾਜ ਭਾਰਤ ਦਾ ਪਹਿਲਾ ਵੱਡਾ ਇਕੱਠਾ ਰਾਜ ਸੀ, ਜਿਸ ਨੇ ਭਾਰਤੀ ਉਪ ਮਹਾਂਦੀਪ ਨੂੰ ਏਕਤਾ ਵਿੱਚ ਜੋੜਿਆ ਸੀ। ਚੰਦਰਗੁਪਤ ਨੇ ਇਸ ਦੀ ਨੀਂਹ ਰੱਖੀ, ਬਿੰਦੂਸਾਰ ਨੇ ਇਸ ਨੂੰ ਵਧਾਇਆ, ਅਸ਼ੋਕ ਨੇ ਉਸ ਨੂੰ ਦੁਨੀਆ ਭਰ ਵਿੱਚ ਪ੍ਰਸਿੱਧ ਕੀਤਾ। ਅੱਜ ਵੀ ਅਸੀਂ ਅਸ਼ੋਕ ਦੇ ਚਿੰਨ੍ਹ, ਸਿਰਲੇਖ ਤੇ ਵਿਚਾਰਾਂ ਨੂੰ ਯਾਦ ਕਰਦੇ ਹਾਂ। ਮੋਰੀਆ ਸਾਮਰਾਜ ਸਾਡੀ ਇਤਿਹਾਸਕ ਵਿਰਾਸਤ ਦਾ ਮਾਣ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। Thank you.